ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦਾ ਧੰਨਵਾਦ ਕਰਦਾ, ਕਿਉਂਕਿ ਉਹਨਾਂ ਨੇ ਮੈਨੂੰ ਇੱਕ ਅਹਿਮ ਜ਼ਿੰਮੇਵਾਰੀ ਦੇ ਕੇ ਸੀਟ ਤੇ ਬਹਾਇਆ ਹੈ। ਗਮਾਡਾ ਡਿਵੈਲਪਮੈਂਟ ਅਥਾਰਟੀ ਮੋਹਾਲੀ ਦਾ ਮੈਨੂੰ ਡਾਇਰੈਕਟਰ ਨਿਯੁਕਤ ਕੀਤਾ ਹੈ। ਮੈਂ ਪੰਜਾਬ ਸਰਕਾਰ ਦਾ, ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਤੇ ਸਰਦਾਰ ਭਗਵੰਤ ਸਿੰਘ ਜੀ ਮਾਨ, ਮੁੱਖ ਮੰਤਰੀ ਪੰਜਾਬ ਜੀ ਦਾ ਧੰਨਵਾਦ ਕਰਦਾ।
ਤੇ ਜੇ ਆਉਣ ਵਾਲੇ ਟਾਈਮ ਦੇ ਵਿੱਚ sardulgarh ਦੇ ਵਿਕਾਸ ਕਾਰਜਾਂ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਕੀ ਯੋਗਦਾਨ ਪਾ ਰਹੇ ਹੋ?
ਆਮ ਆਦਮੀ ਪਾਰਟੀ ਦੀ ਸਰਕਾਰ ਪੂਰੇ ਪੰਜਾਬ ਦੇ ਵਿੱਚ ਹੀ ਪੂਰਾ ਵਿਕਾਸ ਕਰ ਰਹੀ ਹੈ ਤੇ sardulgarh ਦੇ ਵਿੱਚ ਵੀ ਵੱਧ ਚੜ੍ਹ ਕੇ ਹਿੱਸਾ ਪਾਊਗੀ।
ਅਸੀਂ ਸਭ ਤੋਂ ਪਹਿਲਾਂ ਪੰਜਾਬ ਸਰਕਾਰ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਛੋਟੇ ਵੀਰ ਭੋਲਾ ਸਿੰਘ ਮਾਨ ਨੂੰ ਡਾਇਰੈਕਟਰ ਗਮਾਡਾ ਬਣਾਇਆ ਹੈ ਅਤੇ ਸਾਨੂੰ ਇਸ ਵੀਰ ਤੋਂ ਬੜੀਆਂ ਉਮੀਦਾਂ ਸ਼ਹਿਰ ਵਾਸਤੇ, ਤੇ ਸਾਨੂੰ ਉਮੀਦ ਆ ਵੀ ਆਉਣ ਵਾਸਤੇ ਸਾਡੇ ਸ਼ਹਿਰ ਵਾਸਤੇ ਵੀ ਬਹੁਤ ਵਧੀਆ ਸਕੀਮਾਂ ਲੈ ਕੇ ਆਉਣਗੇ ਵੀਰ ਜੀ। ਤੇ ਅਸੀਂ ਸਭ ਦੁਬਾਰਾ ਫਿਰ ਸਰਕਾਰ ਦਾ ਧੰਨਵਾਦ ਕਰਦੇ ਹਾਂ ਤੇ ਇਸੇ ਤਰ੍ਹਾਂ ਹੀ ਸਾਡੇ ਹਲਕੇ ਨੂੰ ਮਾਣ ਬਖਸ਼ਦੇ ਰਹਿਣ, ਜਿਸ ਤਰ੍ਹਾਂ ਪਹਿਲਾਂ ਵੀ ਚੌਧਰੀ ਨੇਮ ਚੰਦ ਜੀ ਵੀ ਬਣਾਏ ਹੈ, ਤੇ ਹਲਕੇ 'ਚ ਹੋਰ ਵੀ ਨੁਮਾਇੰਦਗੀਆਂ ਮਿਲਣਗੀਆਂ, ਆਪਣਾ ਵੱਧ ਤੋਂ ਵੱਧ ਤਰੱਕੀ ਹੋਊਗੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।